ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਬਹੁਤ ਵੱਡਾ ਕੰਮ ਕਰਨ ਚੱਲੇ ਆਂ ਜੀ। ਆਪਾਂ ਕਰਵਾਉਣ ਚੱਲੇ ਆਂ ਜੀ ਦੋ ਪਾਰਟੀਆਂ ਦਾ ਗਠਜੋੜ, ਜਿਹੜੇ ਕਿ ਕਾਫੀ ਟਾਈਮ ਤੋਂ ਅਲੱਗ-ਅਲੱਗ ਰਹਿ ਰਹੇ ਸੀਗੇ ਤੇ ਆਪਾਂ ਨੂੰ ਵੀ ਦੇਖਣ ਨੂੰ ਬੜਾ ਮਹਿਸੂਸ ਹੁੰਦਾ ਸੀ। ਕਈ ਵਾਰੀ ਸੋਚਿਆ ਸੀਗਾ ਤੇ ਪਰ ਉਹ ਮੰਨੇ ਨਹੀਂ ਹੈਗੇ ਤੇ ਅੱਜ ਉਹਨਾਂ ਨੇ ਦੋਨਾਂ ਧਿਰਾਂ ਨੇ ਭਾਈ ਹਾਂ ਭਰਤੀ ਤੇ ਆਪਾਂ ਅੱਜ ਉਹਨਾਂ ਦਾ ਮਿਲਾਪ ਕਰਾਉਣ ਚੱਲੇ ਆਂ। ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਆਪਣੀ ਤੁਹਾਨੂੰ ਚੰਗੀ ਲੱਗੀ ਤਾਂ ਭਾਈ ਅੱਗੇ ਲਾਈਕ ਤੇ ਕਮੈਂਟ ਤੇ ਸ਼ੇਅਰ ਚੱਕ ਦਿਆ ਕਰੋ। ਅੱਜ ਆਪਾਂ ਚੱਲੇ ਸੀ ਜੀ ਆਲੂ ਭਿੰਡੀ ਨੂੰ ਇਕੱਠੇ ਕਰਨ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਕਿਵੇਂ ਇਕੱਠੇ ਕਰਨਾ? ਸਾਰੇ ਲੋਕ ਕਹਿ ਦਿੰਦੇ ਆ ਵੀ ਆਲੂ ਭਿੰਡੀ ਇਕੱਠੇ ਨਹੀਂ ਹੁੰਦੇ, ਆਕੜ ਜਾਂਦੇ ਨੇ ਇਹ, ਅਖੇ ਦੋਨਾਂ ਦੀ ਬਣਦੀ ਨਹੀਂ ਗੀ। ਕਈਆਂ ਦੇ ਵਿਚਾਰ ਸੀਗੇ ਵੀ ਇਹਨਾਂ ਦੀ ਬਣਦੀ ਨਹੀਂ, ਆਲੂ ਹਰੇਕ ਨਾਲ ਬਣਾ ਕੇ ਰੱਖਦਾ ਪਰ ਭਿੰਡੀ ਨਾਲ ਨਹੀਂ ਬਣਾ ਕੇ ਰੱਖਦਾ। ਹੁਣ ਆਏਂ ਨਹੀਂ ਪਤਾ ਵੀ ਇਹ ਭਿੰਡੀ 'ਚ ਖੋਟ ਸੀ ਕਿ ਆਲੂਆਂ 'ਚ। ਆਹ ਹੁਣ ਤਾਂ ਵਿਚਾਲੇ ਹੋਈਆਂ ਖੜੀਆਂ ਨੇ ਇਹਨਾਂ ਦੇ। ਆਹ ਦੇਖੋ ਆਲੂ ਪਏ ਨੇ ਤੇ ਵਿਚਾਲੇ ਦੇਖੋ ਕਿਵੇਂ ਇਹ ਆਪਦਾ ਸੀਖ ਪਾਲ ਖੜੀਆਂ ਨੇ। ਠੀਕ ਹੈ ਜੀ, ਤੇ ਆਪਾਂ ਨੇ ਕੀ ਕੀਤਾ, ਇਹਨਾਂ ਨੂੰ ਬੁਲਾਇਆ ਤਰਾਇਆ ਤੇ ਭਾਈ ਇਹਨਾਂ ਨੂੰ ਇਕੱਠੇ ਕੀਤਾ। ਮੈਂ ਕਿਹਾ ਵੀ ਇਸ ਤਰ੍ਹਾਂ ਨਹੀਂ ਚੱਲਦਾ ਹੁੰਦਾ ਕੰਮ ਜਿਵੇਂ ਤੁਸੀਂ ਕਰਦੇ ਹੋ। ਤੇ ਫਿਰ ਕੀ ਹੈ, ਇਹ ਸਾਰੇ ਆਪਾਂ ਰਲ ਮਿਲ ਕੇ ਰਵਾਂਗੇ ਤਾਂ ਥੋੜ੍ਹੇ ਜਿਹੇ ਦਿਨ ਸੌਖੇ ਨਿਕਲ ਜਾਂਦੇ ਆ, ਹੈ ਨਾ। ਆ ਚੱਕੇ ਭਾਈ ਆਪਾਂ ਇਹਨਾਂ ਨੂੰ ਅੱਡੋ ਅੱਡ ਬਣਾ ਕੇ ਥਾਂ ਟਿਕਾਣੇ ਲਾ ਤਾ। ਤੇ ਆਹ ਦੇਖੋ ਜੀ, ਆਪਾਂ ਰੱਖੀ ਕੜਾਹੀ, ਇਹਨਾਂ ਨੂੰ ਬੜੇ ਪਿਆਰ ਨਾਲ ਆਪਾਂ ਇਕੱਠੇ ਕਰਨਾ ਹੈਗਾ। ਜੇ ਤੁਹਾਡਾ ਸਹਿਯੋਗ ਹੋਇਆ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਕਦੇ ਅੱਡੋ ਅੱਡ ਹੋ ਜਾਣਗੇ, ਹੈ ਨਾ। ਤੁਸੀਂ ਵੀ ਭਾਈ ਸਹਿਯੋਗ ਦਿਆ ਕਰੋ। ਪਬਲਿਕ ਦਾ ਵੀ ਬਹੁਤ ਸਹਿਯੋਗ ਹੁੰਦਾ, ਮਤਲਬ ਕਿ ਜਦੋਂ ਕੋਈ ਪਾਰਟੀਆਂ ਰੁੱਸਦੀਆਂ ਨੇ ਤੇ ਜਾਂ ਉਹਨਾਂ ਨੂੰ ਇਕੱਠਾ ਕਰਨ ਦੇ ਵਿੱਚ, ਹੈ ਨਾ। ਤੇ ਆਹ ਦੇਖੋ ਤੁਸੀਂ, ਤੇ ਆਪਾਂ ਨੇ ਕੀ ਕੀਤਾ ਜੀ, ਆਲੂ ਕੱਟ ਲਏ ਤੇ ਅੱਡੋ ਅੱਡ ਰੱਖ ਲਏ ਤੇ ਪਿਆਜ਼ ਤੇ ਹਰੀਆਂ ਮਿਰਚਾਂ। ਇਹ ਕਹਿੰਦੀਆਂ ਅਸੀਂ ਨਹੀਂ ਰਹਿੰਦੀਆਂ, ਅਸੀਂ ਵੀ ਨਾਲ ਹੀ ਜੁੜਾਂਗੀਆਂ ਇਹਨਾਂ ਦੇ ਭਾਈ। ਮੈਂ ਕਿਹਾ ਚਲੋ ਠੀਕ ਹੈ, ਜਿੰਨੀ ਜ਼ਿਆਦਾ ਪਬਲਿਕ ਉਨਾ ਹੀ ਚੰਗਾ, ਹੈ ਨਾ, ਜਿੰਨਾ ਜ਼ਿਆਦਾ ਸਹਿਮਤੀ ਹੋਵੇ ਉਨੀ ਚੰਗੀ ਗੱਲ ਹੈਗੀ ਹੈ। ਆਪਾਂ ਨੇ ਕੀ ਕੀਤਾ ਜੀ, ਪਿਆਜ਼, ਇਹ ਪਿਆਜ਼ ਸਾਰਿਆਂ ਤੋਂ ਪਹਿਲਾਂ ਬਲੀਦਾਨ ਦਿੰਦਾ ਜੀ ਆਪਦਾ, ਇਹ ਜਾਂਦਾ ਜੀ ਪਹਿਲਾਂ ਤੇਲ ਦੇ ਵਿੱਚ। ਤੇ ਆਹ ਦੇਖੋ ਤੁਸੀਂ, ਆਪਾਂ ਇਹਨੂੰ ਪਾਤਾ ਹੁਣ ਇਹਦੇ ਵਿੱਚ ਤੇਲ ਦੇ ਵਿੱਚ। ਤੇ ਆਹ ਦੇਖੀ ਚੱਲਿਓ ਤੁਸੀਂ, ਇਹ ਸਾਰਿਆਂ ਤੋਂ ਪਹਿਲਾਂ ਇਹੀ ਬਲੀਦਾਨ ਦਿੰਦਾ ਜੀ। ਵਿਚਾਰੇ ਦੀ ਇਸੇ ਦੀ ਹੀ ਆਉਣ ਲੱਗਦੀ ਹੈ, ਇਹੀ ਪਹਿਲਾਂ ਕਹਿੰਦਾ ਵੀ ਆਹ ਦੇਖੋ ਤੁਸੀਂ ਵੀ ਮੇਰੇ ਵਰਗਾ ਹੈਗਾ ਕੋਈ ਵੀ ਜਿਹੜਾ ਮੈਂ ਸਾਰਿਆਂ ਤੋਂ ਪਹਿਲਾਂ ਆਉਣਾ ਤੇ ਪਹਿਲਾਂ ਭਾਈ ਧੁੱਪ ਛਾਵਾਂ ਝੱਲਦਾ ਵਿਚਾਰਾ ਇਹ, ਹੈ ਨਾ। ਬਾਅਦ 'ਚ ਆਉਂਦੇ ਆ ਦੂਜੇ, ਦੂਜਿਆਂ ਦੀ ਗੱਲ ਬਾਅਦ 'ਚ ਹੈ ਤੇ ਪਰ ਸਭ ਤੋਂ ਪਹਿਲਾਂ ਇਹ ਆਉਂਦਾ ਜੀ। ਉਸ ਤੋਂ ਬਾਅਦ ਆਪਾਂ ਆਲੂ ਤੇ ਹਰੀਆਂ ਮਿਰਚਾਂ। ਮੈਂ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਕਹਿੰਦੀ ਹਾਂ ਵੀ ਭਾਈ ਪਿਆਰ ਨਾਲ ਰਿਹਾ ਕਰੋ, ਅੱਡੋ ਅੱਡ ਕਿਸੇ ਨੇ ਨਹੀਂ ਹੋਣਾ, ਇੱਥੋਂ ਕੁਛ ਨਹੀਂ ਲੈ ਜਾਣਾ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਤੇ ਜੇ ਤੁਸੀਂ ਵਧੀਆ ਪਿਆਰ ਨਾਲ ਰਹੋਗੇ ਤੇ ਹੱਸ ਖੇਡ ਕੇ ਰਹੋਗੇ, ਜ਼ਿੰਦਗੀ ਸੌਖੀ ਨਿਕਲ ਜੂਗੀ। ਆਹ ਲਓ, ਇੱਕੋ ਹੀ ਰਹਿ ਗਿਆ ਜੀ ਸਾਬਤਾ ਹੀ ਇਹ ਆਲੂ। ਤੇ ਇਹ ਕਾਹਲਾ ਬਾਹਲਾ ਸੀਗਾ, ਇਹ ਕਹਿੰਦਾ ਕੇਰਾਂ ਮੈਂ ਜਾ ਕੇ ਭਿੰਡੀਆਂ ਨੂੰ ਮਿਲਣਾ। ਇਹਨੇ ਤਾਂ ਫਿਰ ਦੇਖੀ ਆਪਦਾ ਬਣਾਇਆ ਹੀ ਨਹੀਂ ਕੁਛ, ਤਾਂ ਸਾਬਤੇ ਦਾ ਸਾਬਤਾ ਉਵੇਂ ਦਾ ਉਵੇਂ ਭੱਜਿਆ ਆ।
ਤੇ ਚਲੋ ਕੋਈ ਗੱਲ ਨਹੀਂ, ਹਨਾ, ਮੋਹ ਪ੍ਰੇਮ ਦੀ ਗੱਲ ਹੁੰਦੀ ਹੈ। ਕਈ ਵਾਰੀ ਆਪਾਂ ਨਾ ਇੱਕ ਦੂਜੇ ਨਾਲੋਂ ਟੁੱਟੇ ਵੀ ਬੈਠੇ ਹੁੰਦੇ ਹਾਂ ਤੇ ਪਰ ਮਨ ਦੇ ਵਿੱਚ ਝਾਕ ਰਹਿੰਦੀ ਹੈ ਵੀ ਆਪਾਂ ਕਦੋਂ ਉਹਨੂੰ ਮਿਲਾਂਗੇ, ਤੇ ਅਗਲੇ ਨੂੰ ਵੀ ਰਹਿੰਦਾ ਵੀ ਮੈਨੂੰ ਉਹ ਕਦੋਂ ਮਿਲੂਗਾ। ਫੋਨ ਹੀ ਉਡੀਕੀ ਜਾਂਦੇ ਹੁੰਦੇ ਇੱਕ ਦੂਜੇ ਦਾ ਵੀ ਲੈ ਦੱਸ ਉਹ ਰੁੱਸ ਵੀ ਗਿਆ ਤੇ ਹੁਣ ਉਹਦੀ ਘੰਟੀ ਵੱਜਦੀ ਹੋਰ ਕਿਸੇ ਦੀ ਤੇ ਭੁਲੇਖਾ ਉਹਦਾ ਪੈ ਜਾਂਦਾ। ਚੱਕੀ ਫਿਰਦੇ ਰਹਿੰਦੇ ਹਾਂ, ਫੋਨ ਨਹੀਂ ਫਿਰ ਪਾਸੇ ਰੱਖਦੇ ਆਪਾਂ। ਜਦੋਂ ਕਿਸੇ ਨਾਲ ਲੜੇ ਹੋਈਏ ਨਾ, ਐਂ ਰਹਿੰਦਾ ਵੀ ਕਿਤੇ ਉਹ ਨਾ ਹੋਵੇ ਵੀ ਮੈਂ ਫੋਨ ਪਾਸੇ ਰੱਖਦਾ ਤੇ ਫਿਰ ਉਹਦਾ ਫੋਨ ਆ ਜੇ ਤੇ ਕਿਤੇ ਮਿਸ ਹੀ ਹੋ ਜੇ ਕਾਲ, ਹਨਾ। ਉਹ ਗੱਲ ਆਲੂ ਨਾਲ ਹੋ ਗਈ ਵਿਚਾਰੇ ਨਾਲ, ਮਸਾਂ ਉਹਨਾਂ ਨੂੰ ਮਿਲਿਆ ਮੌਕਾ ਵੀ ਭਿੰਡੀਆਂ ਦੇ ਨਾਲ ਮਿਲਣਾ, ਤੇ ਉਹ ਆਲੂ ਨੇ ਤਾਂ ਫਿਰ ਦੇਖੋ ਬਈ ਕੀ ਤਰੀਕਾ ਵਰਤਿਆ। ਆਹ ਦੇਖੋ ਜੀ, ਚੱਕੀਆਂ ਆਪਾਂ ਭਿੰਡੀਆਂ ਤੇ ਹੁਣ ਲਓ ਜੀ ਇਹ ਕਰਤੇ ਜੀ ਆਪਾਂ ਇਕੱਠੇ। ਹੁਣ ਮੈਨੂੰ ਨਹੀਂ ਲੱਗਦਾ ਵੀ ਇਹ ਕਦੋਂ ਅੱਡੋ ਅੱਡ ਹੋਣਗੇ, ਕਿਉਂਕਿ ਜਦੋਂ ਕਾਫੀ ਟਾਈਮ ਤੋਂ ਲੜਾ ਲੜਾਈ ਨਾਲ ਉਸ ਤੋਂ ਬਾਅਦ ਬੰਦਾ ਇਕੱਠਾ ਹੁੰਦਾ ਤਾਂ ਮੋਹ ਪ੍ਰੇਮ ਥੋੜ੍ਹਾ ਜਿਹਾ ਜ਼ਿਆਦਾ ਜਾਗ ਜਾਂਦਾ ਹੁੰਦਾ। ਤੇ ਆਹ ਦੇਖੋ ਜੀ ਤੁਸੀਂ, ਹੁਣ ਇਹਨਾਂ ਦਾ ਮੋਹ ਪ੍ਰੇਮ ਜਾਗ ਗਿਆ ਜ਼ਿਆਦੇ। ਇਹਨਾਂ ਨੇ ਹੁਣ ਰੰਗ ਵਟਾ ਹੀ ਦੇਣਾ ਹੈਗਾ ਆਪਦਾ, ਚੰਗੇ ਖਿੜਨਾ ਰੰਗ ਨੇ ਵਧੀਆ। ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੇ ਇੱਕ ਜਿਹੜੀ ਪੰਜਵੀਂ ਚੀਜ਼ ਇਹਨਾਂ 'ਚ ਆਊਗੀ ਨਾ ਜੀ, ਉਹਨੇ ਤਾਂ ਮੈਂ ਕਹਿੰਦੀ ਇਹਨਾਂ ਦਾ ਪਿਆਰ ਇੰਨਾ ਵਧਾ ਦੇਣਾ, ਪੁੱਛੋ ਹੀ ਨਾ ਤੁਸੀਂ। ਤੁਸੀਂ ਵੀ ਸੋਚੋਗੇ ਵੀ ਵਾਹ ਕਿਆ ਕਮਾਲ ਦੀ ਚੀਜ਼ ਹੈ, ਹਨਾ। ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ, ਦੇਖੋ ਕਿੰਨਾ ਸੋਹਣਾ ਇਹ ਪਾਈ ਜਾਂਦੇ ਆ ਭੰਗੜੇ ਹੁਣ ਕੜਾਹੀ ਦੇ ਵਿੱਚ, ਭਿੰਡੀਆਂ ਤੇ ਵਿੱਚੇ ਆਲੂ ਤੇ ਵਿੱਚੇ ਪਿਆਜ਼। ਇਹਨਾਂ ਨੂੰ ਚੜ੍ਹਿਆ ਪਿਆ ਚਾਅ। ਇਹ ਚਾਅ ਚਾਅ ਦੇ ਵਿੱਚ ਹੁਣ ਇਹਨਾਂ ਨੂੰ ਕੁਛ ਨਹੀਂ ਸੁੱਝਦਾ ਜੀ, ਇਹਨਾਂ ਨੂੰ ਤੇਰੇ ਮੇਰੇ ਵਰਗਾ ਕੋਈ ਨਹੀਂ ਯਾਦ ਹੈਗਾ। ਠੀਕ ਹੈ ਜੀ। ਆਪਾਂ ਹੁਣ ਜਿਹੜਾ ਐਡਾ ਵੱਡਾ ਕੰਮ ਸੀ, ਜਿਹੜਾ ਕਹਿੰਦੇ ਸੀਗੇ ਵੀ ਹੁੰਦਾ ਨਹੀਂ, ਹੁੰਦਾ ਨਹੀਂ, ਇਹਨਾਂ ਨੂੰ ਕੋਈ ਇਕੱਠੇ ਨਹੀਂ ਕਰ ਸਕਦਾ, ਆਪਾਂ ਜੀ ਉਹ ਬਾਜੀ ਲਈ ਜਿੱਤ ਤੇ ਆਪਾਂ ਕਰਤੇ ਇਹ ਸਾਰੇ ਇਕੱਠੇ। ਆਹ ਦੇਖੋ ਹੁਣ ਤੇਲ ਤਾਂ ਵਿਚਾਰਾ ਅੱਡ ਹੀ ਤੁਰਿਆ ਫਿਰਦਾ, ਤੇਲ ਨੂੰ ਕਹਿੰਦੇ ਵੀ ਤੈਨੂੰ ਨਹੀਂ ਹੁਣ ਅਸੀਂ ਛੱਡ ਦੇਣਾ, ਛੱਡ ਦੇਣਾ। ਤੇ ਆਹ ਹੁਣ ਨਮਕ, ਮਿਰਚ, ਮਸਾਲਾ, ਹਲਦੀ ਕਹਿੰਦੇ ਸਾਡੇ ਬਿਨਾਂ ਤੁਹਾਡਾ ਫੇਰ ਵੀ ਪਿਆਰ ਨਹੀਂ ਵਧਣਾ। ਇਹਨਾਂ ਨੇ ਵੀ ਆ ਕੇ ਵਿੱਚ ਹਿੱਸਾ ਦੇ ਲਿਆ ਜੀ। ਉਹ ਪਿਆ ਨਮਕ ਤੇ ਮਿਰਚਾਂ ਤੇ ਹਲਦੀ ਤੇ ਮਸਾਲਾ। ਆਹ ਦੇਖੋ ਜੀ, ਅੱਡੋ ਅੱਡ ਰੰਗ ਤੁਹਾਨੂੰ ਦਿਸੀ ਜਾਂਦੇ ਆ। ਇਹਨਾਂ ਨੇ ਆਪਦੇ ਰੰਗ ਦਿੱਤੇ ਆਪਦੇ ਛੱਡ ਇਹਦੇ ਵਿੱਚ ਤੇ ਆਹ ਦੇਖੋ ਤੁਸੀਂ ਉਦੋਂ ਵੀ ਨਿੱਖਰ ਗਏ ਤਾਂ, ਹਨਾ। ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਦਾ ਪਿਆਰ ਬਹੁਤ ਹੀ ਜ਼ਿਆਦਾ ਗੂੜ੍ਹਾ ਹੋ ਗਿਆ। ਤੁਹਾਨੂੰ ਕਿਵੇਂ ਲੱਗਦਾ, ਹੋਇਆ ਕਿ ਨਹੀਂ ਹੋਇਆ? ਆਪਣੀ ਜਿਹੜੀ ਇੰਨੀ ਮਿਹਨਤ ਕੀਤੀ ਉਹ ਸਫਲ ਹੋਈ ਕਿ ਨਹੀਂ ਹੋਈ? ਤੁਸੀਂ ਮੈਨੂੰ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ, ਠੀਕ ਹੈ ਨਾ। ਤੇ ਬਾਕੀ ਕਦੇ ਕਦੇ ਕਰ ਲਿਆ ਕਰੋ ਇੰਜੋਏ, ਹੱਸ ਖੇਡ ਲਿਆ ਕਰੋ ਭਾਈ। ਆਹ ਦੇਖੋ ਜੀ, ਆਹ ਆ ਗਈ ਪੰਜਵੀਂ ਚੀਜ਼, ਜਿਹੜਾ ਕਿ ਨਿੰਬੂ। ਇਹ ਕਹਿੰਦਾ ਵੀ ਜਿੰਨਾ ਚਿਰ ਮੈਂ ਨਹੀਂ ਨਾ ਤੁਹਾਡੇ 'ਚ ਮਿਲਦਾ ਆਲੂ ਭਿੰਡੀ ਦੇ ਵਿੱਚ, ਓਨਾ ਚਿਰ ਆਲੂ ਭਿੰਡੀ ਦਾ ਮਿਲਾਪ ਨਹੀਂ ਹੁੰਦਾ, ਚਾਹੇ ਤੁਸੀਂ ਜਿੰਨਾ ਮਰਜ਼ੀ ਭੱਜ ਲਓ। ਇਹ ਆ ਕੇ ਵਿੱਚ ਇਹਨੇ ਆ ਕੇ ਆਪਦਾ ਧੁੱਸਦੇ ਨੇ, ਇਹ ਵਿੱਚ ਵੜ ਗਿਆ ਤੇ ਆਹ ਦੇਖੋ ਜੀ, ਇਹਨੇ ਆਪਦਾ ਹੋਰ ਸਵਾਦ ਵਧਾਤਾ। ਤੇ ਹੁਣ ਆਲੂ ਭਿੰਡੀ ਨੂੰ ਦੇਖੋ ਤੁਸੀਂ, ਇਹ ਕਿਸੇ ਦੇ ਮੂੰਹੋਂ ਨਹੀਂ ਲਹਿਣੀ ਹੈਗੀ। ਸਭ ਨੂੰ ਇਹ ਰਹੂਗਾ ਵੀ ਅਸੀਂ ਆਲੂ ਭਿੰਡੀ ਨੂੰ ਮਿਲੀਏ, ਆਲੂ ਭਿੰਡੀ ਨੂੰ ਮਿਲੀਏ, ਆਲੂ ਭਿੰਡੀ ਨੂੰ ਮਿਲੀਏ। ਅੱਜ ਤੁਸੀਂ ਸਾਰੀਆਂ ਜਾਣੀਆਂ ਮੈਨੂੰ ਲੱਗਦਾ ਵੀ ਅੱਜ ਕੜਾਹੀ ਜ਼ਰੂਰ ਧਰੋਗੀਆਂ ਤੇ ਆਲੂ ਤੇ ਭਿੰਡੀ ਨੂੰ ਜ਼ਰੂਰ ਇਕੱਠੀਆਂ ਕਰੋਗੀਆਂ।
ਜਿਹਨੇ ਜਿਹਨੇ ਸੋਚ ਲਿਆ ਮਨ ਦੇ ਵਿੱਚ, ਜਿਹਨੇ ਜਿਹਨੇ ਵਿਚਾਰ ਬਣਾ ਲਈ, ਭਾਈ ਮੈਨੂੰ ਤੁਸੀਂ ਦੱਸਣਾ ਜ਼ਰੂਰ ਕੁੜੀਓ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਮੇਰੀ ਵੀਡੀਓ ਤੁਸੀਂ ਵਧੀਆ ਦੇਖਦੇ ਹੋ ਤੇ ਵਧੀਆ ਲਾਈਕ ਕਮੈਂਟ ਸ਼ੇਅਰ ਕਰਦੇ ਹੋ ਭਾਈ ਕੁੜੀਓ। ਤੁਸੀਂ ਆਹ ਦੇਖੋ, ਤੁਸੀਂ ਆਪਾਂ ਕਰਤੇ ਇਕੱਠੇ ਤੇ ਚਲੋ ਇਹਨਾਂ ਨੂੰ ਪਰਮਾਤਮਾ ਹੁਣ ਇਕੱਠੇ ਹੀ ਰੱਖੇ ਹਨਾ। ਤੇ ਨਾਲ ਦਹੀਂ ਲੈ ਲਾਂਗੇ ਥੋੜ੍ਹੀ ਥੋੜ੍ਹੀ ਤੇ ਨਾਲ ਲੈ ਲਾਂਗੇ ਫੁਲਕੇ ਤੇ ਭਾਈ ਆਪਾਂ ਇਹਨਾਂ ਨੂੰ ਲਵਾਂਗੇ ਖਾ ਤੇ ਇਹਨਾਂ ਨੂੰ ਕਰ ਲਾਂਗੇ ਹਾਜ਼ਮ। ਤੇ ਸਵੇਰ ਨੂੰ ਕੋਈ ਹੋਰ ਚੀਜ਼ ਸੋਚਾਂਗੇ ਵੀ ਕਿਹਦੇ ਹਨਾ ਰਾਜੀਨਾਮਾ ਕਰਾਉਣਾ ਹੈਗਾ। ਤੇ ਆਹ ਹਰਾ ਧਨੀਆ ਜਿਹਦੇ ਨਾਲ ਟੌਰ ਬਾਹਲੀ ਬਣਦੀ ਆ, ਇਹਨਾਂ ਦੇ ਪਾ ਤੇ ਜੀ ਆਪਾਂ ਸੋਹਣੇ ਸੋਹਣੇ ਕੱਪੜੇ। ਤੇ ਚਲੋ ਜੀ ਹੁਣ ਇਹ ਤਾਂ ਬਣਾਤੀ ਟੌਰ ਇਹਨੇ ਹਰੇ ਧਨੀਏ ਨੇ, ਤੇ ਨਾਲੇ ਇਹਦੀ ਖੁਸ਼ਬੂ, ਵਾਹ ਕਿਆ ਬਾਤਾਂ ਨੇ ਹਨਾ, ਕਿਆ ਹੀ ਬਾਤਾਂ ਨੇ ਓਏ ਸੱਜਣਾ, ਕਿਆ ਹੀ ਬਾਤਾਂ ਨੇ ਹਨਾ, ਉਹ ਗੱਲ ਹੋ ਗਈ ਭਾਈ। ਤੇ ਹੁਣ ਚੱਕੋ ਜੀ, ਪਾਓ ਪਲੇਟਾਂ 'ਚ ਤੇ ਖਾਓ। ਓਕੇ ਜੀ, ਬਾਏ, thank you, ਧੰਨਵਾਦ।